ਭਾਜੀ, ਇੱਥੋਂ ਬਾਬਿਆਂ ਜੀ ਦੇ ਨਾ ਦਰਬਾਰ ਦੇ ਜਿਹੜੀ ਆਪਣੀ ਮੂਰਤੀ ਹੈ ਨਾ ਬਾਬਿਆਂ ਦੀ, ਉਹਨਾਂ ਦੇ ਹਾਰ ਪਾਇਆ ਸੀਗਾ, ਦੋ ਹਾਰ ਸੀਗੇ ਪੈਸਿਆਂ ਵਾਲੇ। ਉਹ ਪਤਾ ਨਹੀਂ ਹੁਣ ਕੌਣ ਸੀਗਾ ਕੌਣ ਨਹੀਂ, ਉਹਨਾਂ ਨੇ ਇੱਥੋਂ ਤੋੜਿਆ ਸ਼ੀਸ਼ਾ, ਆਹ ਸ਼ੀਸ਼ਾ ਤੋੜ ਕੇ ਇੱਧਰ ਕਰ ਦਿੱਤਾ, ਹਾਰ ਲੈ ਕੇ ਚਲੇ ਗਏ।
ਕੀ ਨਾਮ ਹੈ ਤੁਹਾਡਾ ਜੀ?
ਭਾਜੀ, ਮੇਰਾ ਨਾਮ ਬੋਬੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਭਾਜੀ, ਪ੍ਰੇਮਪੁਰਾ।
ਕੀ ਮਾਮਲਾ, ਕਿਹੜੇ ਇੱਛਾਧਾਰੀ ਜਗ੍ਹਾ ਤੇ ਜਿਹੜੀ ਚੋਰੀ ਹੋਈ ਆ?
ਹਾਂਜੀ ਸਰ, ਇੱਥੇ ਪਹਿਲਾਂ ਵੀ ਇੱਕ ਵਾਰੀ ਚੋਰੀ ਹੋਈ ਸੀਗੀ। ਅਸੀਂ ਰਾਤ ਨੂੰ ਮੌਕੇ 'ਤੇ ਬੰਦਾ ਫੜ ਲਿਆ ਸੀਗਾ, ਉਹ ਅਸੀਂ ਪੁਲਿਸ ਨੂੰ ਕਰ ਦਿੱਤਾ ਸੀਗਾ ਉਹਨਾਂ ਦੇ ਹਵਾਲੇ। ਉਸ ਤੋਂ ਬਾਅਦ ਪਤਾ ਨਹੀਂ ਉਹਨਾਂ ਨੇ ਕੀ ਕਾਰਵਾਈ ਕੀਤੀ ਨਹੀਂ ਕੀਤੀ। ਉਸ ਤੋਂ ਬਾਅਦ ਹੁਣ ਦੁਪਹਿਰ ਦਾ ਟਾਈਮ ਹੈ, 3 ਕੁ ਵਜੇ ਦੀ ਗੱਲ ਆ ਇਹ। ਪਤਾ ਨਹੀਂ ਕੋਈ ਸ਼ਰਾਰਤੀ ਅਨਸਰ ਸੀਗਾ, ਕੌਣ ਸੀਗਾ ਕੌਣ ਨਹੀਂ, ਉਹਨਾਂ ਨੇ ਦਰਬਾਰ ਬਾਬਿਆਂ ਦੀ ਨਾ ਸ਼ੀਸ਼ਾ ਲੱਗਾ ਆ, ਸ਼ੀਸ਼ਾ ਤੋੜ ਕੇ ਬਾਬਿਆਂ ਦੇ ਗਲ ਵਿੱਚ ਹਾਰ ਪਾਏ ਸੀ ਪੈਸਿਆਂ ਵਾਲੇ, ਉਹ ਕੋਈ ਲਾਹ ਕੇ ਲੈ ਗਿਆ।
ਕਿੰਨੇ ਕੁ ਦੇ ਹਾਰ ਹੋਊਗੇ ਉਹ?
ਤਕਰੀਬਨ ਉਹ ਹੈਗੇ ਆ ਜੀ 2100-2100 ਦੇ ਹਾਰ ਆ ਦੋ।
ਦੋ ਹਾਰ। ਕੋਈ ਹੋਰ ਨੁਕਸਾਨ ਵੀ ਹੋਇਆ ਕੋਈ?
ਹਾਂਜੀ, ਹੋਰ ਨੁਕਸਾਨ ਤਾਂ ਹਾਲੇ ਨਹੀਂ ਹੋਇਆ ਕੋਈ, ਜਿੱਦਾਂ ਦਾ ਬਚਾਅ ਆ।
ਕੋਈ ਸੀਸੀਟੀਵੀ ਕੈਮਰੇ ਲੱਗੇ ਆਪਣੇ?
ਸਰ ਹੈ ਨਹੀਂ, ਪਰ ਹੁਣ ਅਸੀਂ ਲਵਾਵਾਂਗੇ ਜ਼ਰੂਰ।
ਤੁਸੀਂ ਪੁਲਿਸ ਨੂੰ ਕੰਪਲੇਂਟ ਕਰਤੀ ਹੈ?
ਹਾਂਜੀ, ਹੁਣ ਕੀਤੀ ਹੈ ਸਰ।
ਪਹਿਲਾਂ ਕਿੰਨੀ ਵਾਰ ਚੋਰੀ ਹੋ ਚੁੱਕੀ ਹੈ ਜੀ?
ਪਹਿਲਾਂ ਇੱਕ ਵਾਰੀ ਹੋਈ ਸੀਗੀ, ਉਦੋਂ ਅਸੀਂ ਫੜ ਲਿਆ ਸੀਗਾ ਬੰਦਾ। ਹਾਂਜੀ।
ਤੇ ਇਹ ਕਦੋਂ ਦੀ ਘਟਨਾ ਹੈ ਇਹ?
ਜਿਹੜੀ ਅੱਜ ਵਾਲੀ ਘਟਨਾ, ਅੱਜ ਵਾਲੀ ਘਟਨਾ ਤਕਰੀਬਨ 3 ਕੁ ਵਜੇ ਦੀ ਗੱਲ ਆ ਜੀ ਇਹ।
ਹਾਂਜੀ,
ਤੁਹਾਨੂੰ ਕਿੱਦਾਂ ਪਤਾ ਲੱਗਾ ਅੰਦਰ?
ਆਹ ਸਾਨੂੰ ਹੁਣ ਮੁੰਡਿਆਂ ਨੇ ਦੱਸਿਆ, ਇੱਥੋਂ ਲੰਘਦੇ ਵੜਦਿਆਂ ਨੇ ਵੀ ਆਹ ਪ੍ਰੋਬਲਮ ਆ ਗਈ ਆ ਤੇ ਤੁਸੀਂ ਆਓ ਇੱਥੇ। ਮੈਂ ਹੁਣ ਆਇਆ ਘਰੋਂ।
ਦੁਪਹਿਰ ਦੇ 3 ਵਜੇ।
ਹਾਂਜੀ।
ਤੇ ਦਰਬਾਰ ਦਾ ਦਰਵਾਜ਼ਾ ਬੰਦ ਹੁੰਦਾ ਕਿ ਖੁੱਲ੍ਹਾ ਹੁੰਦਾ ਹੈ ਜੀ?
ਵੈਸੇ ਗੇਟ ਲੱਗਾ ਹੁੰਦਾ, ਵੈਸੇ ਖੁੱਲ੍ਹਾ ਹੀ ਹੁੰਦਾ ਆ।
ਤੇ ਕਿਸੇ ਨੇ ਵੀ ਸੱਜੇ ਖੱਬੇ ਦੇਖਿਆ ਨਹੀਂ ਜੇ ਕੌਣ ਅੰਦਰ ਆ ਰਿਹਾ ਜਾਂ ਕਿੱਦਾਂ ਗਿਆ ਕੋਈ?
ਕੋਈ ਦੁਪਹਿਰ ਦਾ ਟਾਈਮ ਸੀਗਾ, ਦੁਕਾਨਾਂ ਵਾਲੇ ਤਕਰੀਬਨ ਗਏ ਹੁੰਦੇ, ਰੋਟੀ ਰੂਟੀ ਖਾਣ ਗਏ ਹੁੰਦੇ ਜਾਂ ਕਿੱਦਾਂ ਹੁੰਦੀ ਆ, ਇਸ ਕਰਕੇ ਨਹੀਂ ਪਤਾ ਲੱਗਾ ਕਿਸੇ ਨੂੰ ਵੀ।
ਕਿਸੇ 'ਤੇ ਕੋਈ ਸ਼ੱਕ ਵਗੈਰਾ ਤੁਹਾਨੂੰ?
ਨਹੀਂ ਸਰ, ਇੱਦਾਂ ਦਾ ਕੋਈ ਨਹੀਂ ਸ਼ੱਕ ਵਾਲਾ ਹਾਲੇ ਵੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਤਾਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਵੀ ਹੈਗੇ ਆ ਸ਼ਰਾਰਤੀ ਅਨਸਰ ਆ ਜਾਂ ਚੋਰ ਆ, ਨਸ਼ੇੜੀ ਆ, ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਇਹ ਅਗਾਂਹ ਤੋਂ ਕਿਸੇ ਹੋਰ ਤਰ੍ਹਾਂ ਦਾ ਮਸਲਾ ਨਾ ਖੜ੍ਹਾ ਹੋ ਜਾਵੇ।
ਭਾਈ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਂ ਜੱਗੀ ਆ, ਮੈਂ ਪ੍ਰੇਮਪੁਰ ਦਾ ਵਸਨੀਕ ਹਾਂ ਜੀ। ਇੱਥੇ ਸਾਡੇ ਬਾਬਾ ਜੀ ਦਾ ਦਰਬਾਰ ਹੈ ਜੀ ਪ੍ਰੇਮਪੁਰ ਦੇ ਵਿੱਚ। ਸਾਰੀ ਮਤਲਬ ਇੱਥੇ ਮਤਲਬ ਆਸਥਾ ਹੈਗੀ, ਸਾਰੇ ਮੰਨਦੇ ਆ ਜੀ ਦਰਬਾਰ ਨੂੰ। ਇੱਥੇ ਜੀ ਚੋਰੀ ਹੋਈ ਆ, 2 ਤੋਂ 3 ਵਾਰੀ ਅੱਗੇ ਸਰ ਚੋਰੀ ਹੋਈ ਆ ਇਹ, ਠੀਕ ਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਜਿਹੜੇ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾਵੇ। ਦੇਖੋ, ਦਿਨ ਦਿਹਾੜੇ ਇਹ ਕੰਮ ਹੋ ਰਿਹਾ ਆ, ਹੈ ਨਾ ਜੀ। ਅਸੀਂ ਇਹ ਕਹਿੰਦੇ ਹਾਂ ਵੀ ਮਤਲਬ ਜਿਹੜੇ ਵੀ ਸ਼ਰਾਰਤੀ ਅਨਸਰ ਆ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ। ਸਰ, ਇਹ ਆਪਣੀ ਬੇਨਤੀ ਹੈ ਜੀ, ਬਸ।